ਪਿੰਡ ਬਿਹਾਲਾ ਵਿਖੇ ਦਰਬਾਰ ਧੰਨ ਧੰਨ ਬਾਬਾ ਗੁੱਗਾ ਜਾਹਰ ਪੀਰ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਗੁੱਗਾ ਜਾਹਰ ਪੀਰ ਜੀ ਦੀ ਯਾਦ ਵਿੱਚ ਮਾਲ ਡੰਗਰ ਅਤੇ ਨਗਰ ਦੀ ਸੁੱਖ ਸ਼ਾਂਤੀ ਲਈ 18ਵਾਂ ਸ਼ਾਨਦਾਰ ਛਿੰਝ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਅੱਗੇ ਦੇਖੋ ਪੂਰੀ ਰਿਪੋਰਟ ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਦੀ ਬੇਟੀ ਗੁਰਜੀਤ ਕੌਰ ਕੈਨੇਡਾ ਤੋਂ ਲਾਈਵ ਜੁੜੀ ਹੋਈ ਹੈ। ਸਮੇਂ ਦੀ ਕਦਰ ਕਰੋ, ਇਹ ਚੱਲਦਾ ਤੇਜ਼ ਰਫ਼ਤਾਰ ਸਮੇਂ ਦੀ ਨਬਜ਼ ਫੜੋ। ਪਹੁੰਚ ਜੀਦਾ, 2 ਵਜੇ ਪਹੁੰਚ ਜੀਦਾ, ਤਾਂ ਪਰਮਾਤਮਾ ਤਰੱਕੀਆਂ ਦੇ ਰਿਹਾ। ਅਖਾੜੇ ਪਾਤਸ਼ਾਹ ਨੂੰ ਮੱਥਾ ਟੇਕੀਦਾ ਆਉਣਾ ਪੈਂਦਾ। ਇੱਧਰ ਮਾਣਯੋਗ ਸ਼ਖਸੀਅਤਾਂ ਦੇ ਜਿਹੜੇ ਮਾਣ ਸਨਮਾਨ ਹੋ ਰਹੇ ਹੈ, ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਹੈ। ਦਾ ਧੰਨਵਾਦ ਜਿਹੜੇ ਲਾਲੀ ਤੇ ਅਨਮੋਲ ਗਰੁੱਪ ਨਾਲ ਜੁੜੇ ਹੋਏ ਹੈ, ਬਹੁਤ ਬਹੁਤ ਧੰਨਵਾਦ ਹੈ। ਲਾਲੀ ਪਾਟਾ ਤੇ ਅਨਮੋਲ ਖਾਬੜਾ ਮਣੀ ਭਰਾ ਸਾਡਾ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਹੈ, ਉਹਦੇ ਵਿਸ਼ੇਸ਼ ਤੌਰ ਸਤਵੀਰ ਭਲਵਾਨ ਜੀ ਜੰਮਲਾ ਇਹਨਾਂ ਪਿਆਰ ਹੁੰਦਾ ਨਾ, ਬਹੁਤ ਵੱਡਾ ਹੁੰਦਾ। ਇਹਦੇ ਵਿੱਚ ਪਿਆਰ ਪਿਆ ਹੋਇਆ, ਬਹੁਤ ਸਵਾਦ ਵੇਖੀਦਾ, ਉਹ ਖਾ ਰਿਹਾ ਸੀ ਤਾਂ ਕਰਕੇ ਜਿੱਤ ਵੀ। ਸੋ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਖੀਰ ਦਾ ਲੰਗਰ ਤੇ ਧੰਨਵਾਦ ਹੈ, ਵੱਡਾ ਸਹਿਯੋਗ ਹੈ। ਤਾਂ ਨਗਰ ਖੇੜੇ ਦੇ ਦੋਨੇ ਪਹਿਲਵਾਨ, ਸ਼ਾਬਾਸ਼ ਸ਼ਾਬਾਸ਼, ਪਿੱਠ ਲਾਣੀ ਪੈਣੀ ਹੈ। ਵਾਹ ਵੀ ਵਾਹ, ਲਾਗੇ ਲਾਗੇ ਖਾੜੇ ਚੱਲੇ, ਜ਼ਰੂਰ ਖਾੜੇ 'ਚ ਜਾਓ, ਵੱਡੇ ਪਹਿਲਵਾਨ ਬਣੋ। ਜੱਸੇ ਪੱਟੀ ਮੰਗਣ, ਸ਼ਾਨਵੀਰ ਕੋਹਾਲੀ ਮੰਗਣ, ਚਾਂਦੀ ਜੱਖੇਵਾਲ ਮੰਗਣ, ਵੱਡੇ ਵੱਡੇ ਪਹਿਲਵਾਨ ਬਣੋ। ਲਓ ਵੀ ਲਓ ਇੱਧਰ ਆ ਗੁਰੂ ਦਾ ਸਿੰਘ ਕਹਿੰਦੇ ਬੱਲੇ ਬੱਲੇ ਕਰਵਾ ਗਿਆ, ਬੱਲੇ ਬੱਲੇ ਕਰਵਾ ਗਿਆ। ਜ਼ਰੂਰ ਇਹਦਾ ਮਾਣ ਸਨਮਾਨ ਕਰੋ। ਸਤਪਾਲ ਸਿੰਘ ਜੀ ਸਾਡੇ ਚਰਨਜੀ ਲਾਲ ਜੀ, ਉਹਨਾਂ ਦੇ ਸਹੁਰਾ ਸਾਹਿਬ ਪੁੱਜੇ ਹੋਏ ਆ ਤੇ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਸਾਢੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਮਨਦੀਪ ਸਿੰਘ ਜੀ ਕੈਨੇਡਾ।
ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। 18ਵਾਂ ਸਾਲਾਨਾ ਛਿੰਝ ਮੇਲਾ ਪਿੰਡ ਬਿਹਾਲਾ ਦੀ ਸੰਗਤ ਅਤੇ NRI ਵੀਰਾਂ ਅਤੇ ਗੁੱਗਾ ਜਾਹਰ ਪੀਰ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ। ਸੋ ਇਲਾਕੇ ਦੀਆਂ ਸੰਗਤਾਂ ਅਤੇ ਨਗਰ ਬਿਹਾਲਾ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਇਸ ਮੇਲੇ ਦੀ। ਨਾਲ ਹੀ ਜਿਹੜੇ ਪਟਕੇ ਦੀ ਕੁਸ਼ਤੀ ਆ, ਉਹ ਸ਼ਾਨਵੀਰ ਕੋਹਾਲੀ ਅਤੇ ਚਾਂਦੀ ਜੱਖੇਵਾਲ ਦੇ ਵਿਚਕਾਰ ਹੋਈ। ਸੋ ਦੋਨੇ ਭਲਵਾਨ ਜਿਹੜੇ ਆ ਉਹ ਬਰੋਬਰ ਰਹੇ ਤੇ ਦੂਜਾ ਪਟਕਾ ਜਿਹੜਾ ਉਹ ਸ਼ਰੀਫ ਭਾਲਟੇ ਨੇ ਦੂਜੇ ਭਲਵਾਨ ਨੂੰ ਚਿੱਤ ਕਰਕੇ ਉਹ ਜਿੱਤ ਲਿਆ। ਸੋ ਤਕਰੀਬਨ ਤਕਰੀਬਨ ਪੂਰੇ ਪੰਜਾਬ ਭਰ ਤੋਂ ਦੂਰੋਂ ਦੂਰੋਂ ਭਲਵਾਨਾਂ ਨੇ, ਜਿਹੜੇ 150 ਭਲਵਾਨਾਂ ਨੇ ਆ ਕੇ ਆਪਣਾ ਕੁਸ਼ਤੀ ਦਾ ਮੁਜ਼ਾਹਰਾ ਕੀਤਾ, ਕੁਸ਼ਤੀ ਦੇ ਜੌਹਰ ਦਿਖਾਏ। ਸੋ ਇਹ ਮੇਲਾ ਆਪਣੀਆਂ ਬੁਲੰਦੀਆਂ ਨੂੰ ਛੂੰਹਦਾ ਹੋਇਆ ਅੱਜ ਸੰਪੰਨ ਹੋਣ ਜਾ ਰਿਹਾ। ਤੇ ਮੈਂ ਇਸ ਮੇਲੇ ਦੀ ਸਾਡੇ ਨਗਰ ਬਿਹਾਲੇ ਦੀਆਂ ਸੰਗਤਾਂ ਅਤੇ NRI ਵੀਰਾਂ ਨੂੰ ਤੇ ਸਮੂਹ ਕਮੇਟੀ ਮੈਂਬਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਹੁਤ ਤੁਸੀਂ ਸਹਿਯੋਗ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰਾਂ ਨੇ ਸਹਿਯੋਗ ਕੀਤਾ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।